ਉਹ ਅਰਮਾਨ ਮਲਿਕ ਦੀ ਕੀ ਖਾਸੀਅਤ ਆ, ਉਹ ਕੀ ਦਿਖਾ ਰਿਹਾ ਲੋਕਾਂ ਨੂੰ ਵੀ ਦੇਖੋ, ਮੈਂ ਦੋ ਵਿਆਹ ਕੀਤੇ ਨੇ, ਤੁਸੀਂ ਵੀ ਦੋ ਵਿਆਹ ਕਰਕੇ ਵੀ ਆਪਣੀਆਂ ਘਰ ਵਾਲੀਆਂ ਨੂੰ ਕਿੱਦਾਂ ਤੁਸੀਂ ਐਡਜਸਟ ਕਰ ਸਕਦੇ ਹੋ। ਬਿਲਕੁਲ, ਔਰਤਾਂ ਦਾ ਇਹਦੇ ਵਿੱਚ ਸਰਾਸਰ ਔਰਤਾਂ ਦਾ ਕਸੂਰ ਆ। ਸ਼ੁਰੂ ਤੋਂ ਜਦੋਂ ਤੋਂ ਆਪਾਂ ਸਮਝਦੇ ਆਏ ਆ, ਦੁਨੀਆਦਾਰੀ ਜਿੰਨੀ ਕੁ ਸਮਝੀਏ, ਕਹਿੰਦੇ ਸੀ ਔਰਤ ਦਾ ਇੱਕ ਜਵਾਬ ਹੁੰਦਾ ਸੀ, ਮੈਂ ਸਾਰਾ ਕੁਝ ਬਰਦਾਸ਼ਤ ਕਰ ਸਕਦੀ ਹਾਂ, ਮੈਂ ਕੁੱਟ ਵੀ ਖਾ ਲਊਂਗੀ, ਮੈਂ ਗਰੀਬੀ ਵੀ ਝੱਲ ਲਊਂਗੀ, ਮੈਂ ਸਾਰਾ ਕੁਝ ਦੇਖ ਲਊਂਗੀ, ਪਰ ਮੈਂ ਆਪਣੇ ਹਸਬੰਡ ਨੂੰ ਜਾਂ ਆਪਣੇ ਪਤੀ ਨੂੰ ਮੈਂ ਕਿਸੇ ਨਾਲ ਵੰਡ ਨਹੀਂ ਸਕਦੀ।
ਵੰਡ ਨਹੀਂ ਸਕਦੀ।
ਤੇ ਉਹ ਅੱਜ ਉਹ ਕਿੱਦਾਂ ਉਹ ਕਰ ਰਹੇ ਨੇ, ਇਹਦੇ ਵਿੱਚ ਆਪਾਂ ਕਵਾਂਗੇ ਸਰਾਸਰ ਗਲਤੀ ਜਿਹੜੀ ਔਰਤਾਂ ਦੀ ਆ।
ਕੱਲ ਪਰਸੋਂ ਅਸੀਂ ਹਲੇ ਇੱਕ ਖਬਰ ਕੀਤੀ ਜਿਹਦੇ ਵਿੱਚ ਇੱਕ 80 ਸਾਲ ਦਾ ਬਜ਼ੁਰਗ ਸੀ ਤੇ 25 ਸਾਲ ਦੀ ਕੁੜੀ ਦਾ ਆਪਸ 'ਚ ਵਿਆਹ ਕਰਵਾਇਆ ਗਿਆ ਸਮਾਜ ਦੇ ਵੱਲੋਂ, ਤੇ ਪੁੱਛਿਆ ਗਿਆ ਵੀ ਕੀ ਰੀਜ਼ਨ ਹੈ ਇੰਨੀ ਛੋਟੀ ਕੁੜੀ ਨਾਲ ਤੁਸੀਂ ਵਿਆਹ ਕਰਵਾ ਰਹੇ ਹੋ? ਕਹਿੰਦੇ ਵੀ ਬਜ਼ੁਰਗ ਦੀ ਰੋਟੀ ਪਾਣੀ ਦਾ ਬੜਾ ਔਖਾ ਹੋ ਰਿਹਾ ਸੀਗਾ ਤਾਂ ਉਹਨੂੰ ਮਜਬੂਰੀ 'ਚ ਵਿਆਹ ਕਰਵਾਉਣਾ ਪਿਆ। ਅਸੀਂ ਬਹੁਤ ਸਾਰੀ ਚੀਜ਼ਾਂ ਨੂੰ, ਗਲਤ ਚੀਜ਼ਾਂ ਨੂੰ ਅਸੀਂ ਮਜਬੂਰੀ ਦਾ ਨਾਮ ਦੇ ਕੇ ਉਹਨੂੰ ਜਸਟੀਫਾਈ ਕਰ ਦਿੰਦੇ ਹਾਂ। ਇੱਕ ਟਾਈਮ ਸੀ ਕਿ ਲੋਕ ਡਿਵੋਰਸ ਨੂੰ ਵੀ ਐਕਸੈਪਟ ਨਹੀਂ ਕਰਦੇ ਸੀ, ਹਨਾ? ਤੇ ਹੁਣ ਸਮਾਂ ਆ ਗਿਆ ਹੈ ਕਿ ਲੋਕ ਡਿਵੋਰਸ ਦੇ ਨਾਲ ਨਾਲ ਲੋਕ ਦੋ ਵਿਆਹ ਨੂੰ ਵੀ ਐਕਸੈਪਟ ਕਰ ਰਹੇ ਨੇ।
ਆਦਮੀ ਜਾਂ ਔਰਤ ਵੀ ਪਹਿਲੀ ਘਰ ਵਾਲੀ ਦੇ ਹੁੰਦਿਆਂ ਹੁੰਦਿਆਂ ਦੂਜਾ ਵਿਆਹ ਕਰਾ ਕੇ ਆਂਦਾ ਸੀ ਤਾਂ ਉਹਦਾ ਸਮਾਜ ਤਾਂ ਪਰਿਵਾਰ, ਸਮਾਜ ਦੋਨੋਂ ਵੀ ਉਹਨੂੰ ਐਕਸੈਪਟ ਨਹੀਂ ਸੀ ਕਰਦੇ ਹੁੰਦੇ। ਅੱਜ ਕੱਲ ਸੋਸ਼ਲ ਮੀਡੀਆ ਉੱਪਰ ਤੁਸੀਂ ਦੇਖ ਸਕਦੇ ਹੋ ਵੀ ਕਿੰਨੀਆਂ ਜ਼ਿਆਦਾ ਵੀਡੀਓ ਵਾਇਰਲ ਹੋ ਰਹੀਆਂ ਆ, ਜਿਹਦੇ ਵਿੱਚ ਮੋਸਟਲੀ ਆਪਾਂ ਦੇਖਣ ਨੂੰ ਆਈਦਾ ਵੀ ਇੱਕ ਬੰਦਾ ਤੇ ਉਹਦੀਆਂ ਦੋ ਦੋ ਘਰ ਵਾਲੀਆਂ।
ਮਤਲਬ ਇੱਥੇ ਗੱਲ ਇਹ ਆ ਨਾ ਕਿ ਰੱਬ ਨੇ ਜੇ ਸਹਿਨਸ਼ੀਲਤਾ ਦਿੱਤੀ ਆ ਕਿਸੇ ਨੂੰ ਤਾਂ ਸਭ ਤੋਂ ਜ਼ਿਆਦਾ ਔਰਤ ਨੂੰ ਦਿੱਤੀ ਆ।
ਵੀ ਇੱਕ 9 ਮਹੀਨੇ ਕੋਖ 'ਚ ਰੱਖ ਕੇ ਇੱਕ ਬੱਚੇ ਨੂੰ ਜਨਮ ਦੇਣਾ, ਕਹਿੰਦੇ ਵੀ ਔਰਤ ਦਾ ਦੂਸਰਾ ਜਨਮ ਹੁੰਦਾ। ਤੇ ਸਾਡੇ ਵਿੱਚ ਇੰਨੀ ਸ਼ਕਤੀ ਆ, ਅਸੀਂ ਇੱਕ ਜਿਹੜਾ ਔਰਤ ਜਦੋਂ ਬੱਚਾ ਜੰਮਦੀ ਨਾ, ਲੇਬਰ ਪੇਨ ਜਿਹੜੀ ਹੁੰਦੀ, ਕਹਿੰਦੇ ਆ ਸਰੀਰ ਦੀਆਂ ਆਪਣੀਆਂ ਜਿੰਨੀਆਂ ਹੱਡੀਆਂ ਆ, ਉਹ ਸਾਰੀਆਂ ਹੱਡੀਆਂ ਇੱਕੋ ਵਾਰ 'ਚ ਟੁੱਟ ਜਾਣ, ਇੰਨੀ ਉਹ ਇੱਕ ਤਕਲੀਫ ਬਰਦਾਸ਼ਤ ਕਰਕੇ ਇੱਕ ਬੱਚੇ ਨੂੰ ਜਨਮ ਦਿੰਦੀ ਆ।
ਅੱਜ ਦੇ ਸਮੇਂ ਦੇ ਵਿੱਚ ਦੋ ਘਰ ਵਾਲੀਆਂ ਕਿਵੇਂ ਐਕਸੈਪਟ ਕੀਤੀਆਂ ਜਾ ਰਹੀਆਂ ਨੇ? ਅੱਜ ਦੇ ਸਮੇਂ ਦੇ ਵਿੱਚ ਕਿਵੇਂ ਦੋ ਵਿਆਹ ਨੂੰ ਬੜੇ ਸਤਿਕਾਰ ਦੇ ਨਾਲ ਵੇਖਿਆ ਜਾ ਰਿਹਾ ਹੈ? ਜਿਹਦੇ ਦੋ ਵਿਆਹ ਹੋਏ ਨੇ ਉਹ ਵੀ ਇੱਕੋ ਦੋ ਵਿਆਹ ਕਰਾਉਣਾ ਹਾਲਾਂਕਿ ਗਲਤ ਨਹੀਂ ਹੈ, ਪਰ ਇੱਕ ਨੂੰ ਆਜ਼ਾਦੀ ਦੇ ਕੇ, ਇੱਕ ਦੇ ਨਾਲ ਰਿਸ਼ਤਾ ਤੋੜ ਕੇ ਦੂਜੇ ਵਿਆਹ ਨੂੰ ਹਾਲਾਂਕਿ ਸਮਾਜ ਨੇ ਐਕਸੈਪਟ ਕਰਨਾ ਸ਼ੁਰੂ ਕਰ ਦਿੱਤਾ ਸੀ, ਡਿਵੋਰਸ ਨੂੰ ਐਕਸੈਪਟ ਕਰਨਾ ਸ਼ੁਰੂ ਕਰ ਦਿੱਤਾ ਸੀ, ਪਰ ਹੁਣ ਸਮਾਂ ਅਜਿਹਾ ਆ ਗਿਆ ਹੈ ਕਿ ਕੋਈ ਡਿਵੋਰਸ ਨਹੀਂ, ਕੋਈ ਰਿਸ਼ਤਾ ਖਤਮ ਨਹੀਂ, ਬਸ ਇੱਕ ਦੇ ਨਾਲ ਰਹਿਣ ਤੋਂ ਬਾਅਦ ਦੂਜੇ ਨੂੰ ਵੀ ਘਰ ਲਿਜਾਇਆ ਜਾ ਰਿਹਾ ਹੈ। ਤੇ ਇਹ ਜਿਹੜਾ ਇੱਕ ਬੰਦਾ ਦੋ ਦੋ ਘਰ ਵਾਲੀਆਂ ਜਿਹੜੀਆਂ ਹੈ ਉਹ ਰੱਖ ਰਿਹਾ ਹੈ, ਇਹ ਸਮਾਜ ਦੇ ਵਿੱਚ ਕਿਵੇਂ ਐਕਸੈਪਟ ਕੀਤਾ ਜਾ ਰਿਹਾ, ਉਸ ਬਾਰੇ ਵਿਚਾਰ ਚਰਚਾ ਕਰਾਂਗੇ। ਮੇਰੇ ਨਾਲ ਆਂਗਣਵਾੜੀ ਵਰਕਰ ਪੂਨਮ ਮੌਜੂਦ ਨੇ, ਜਿਨ੍ਹਾਂ ਦੇ ਨਾਲ ਸਾਰੀ ਗੱਲਬਾਤ ਕਰਾਂਗੇ। ਪੂਨਮ ਜੀ, ਜਿਵੇਂ ਮੈਂ ਕਿਹਾ ਕਿ ਇੱਕ ਟਾਈਮ ਸੀ ਕਿ ਲੋਕ ਡਿਵੋਰਸ ਨੂੰ ਵੀ ਐਕਸੈਪਟ ਨਹੀਂ ਕਰਦੇ ਸੀ, ਹਨਾ? ਤੇ ਹੁਣ ਸਮਾਂ ਆ ਗਿਆ ਹੈ ਕਿ ਲੋਕ ਡਿਵੋਰਸ ਦੇ ਨਾਲ ਨਾਲ ਲੋਕ ਦੋ ਵਿਆਹ ਨੂੰ ਵੀ ਐਕਸੈਪਟ ਕਰ ਰਹੇ ਨੇ।
ਦੇਖੋ, ਇਹ ਕਹਿੰਦੇ ਅੱਗੇ ਜਨਰੇਸ਼ਨ ਦੇ ਅਕੋਰਡਿੰਗ ਜਾਂ ਲੋਕਾਂ ਦੀ ਸੋਚ ਦੇ ਅਕੋਰਡਿੰਗ ਕਹਿੰਦੇ ਵੀ ਸਮੇਂ ਦੇ ਨਾਲ ਨਾਲ ਖੁਦ ਨੂੰ ਬਦਲਣਾ ਚਾਹੀਦਾ, ਜਾਂ ਵੀ ਜਿਹੜਾ ਇਹ ਕਿਤੇ ਨਾ ਕਿਤੇ ਆਪਾਂ ਕਹੀਏ ਵੀ ਇਹ ਹਰ ਇੱਕ ਚੀਜ਼ ਦੇ ਦੋ ਪਹਿਲੂ ਹੁੰਦੇ ਨੇ, ਇਹ ਸੱਚ ਵੀ ਆ, ਝੂਠ ਵੀ ਆ, ਸਹੀ ਵੀ ਆ, ਗਲਤ ਵੀ ਆ। ਇਸੇ ਤਰ੍ਹਾਂ ਜਿੰਨਾ ਵੀ ਇਹ ਸਾਨੂੰ ਜੋ ਵੀ ਇਹ ਵਰਤਾਇਆ ਜਾ ਰਿਹਾ ਸਾਡੇ 'ਚ, ਇਹ ਇੱਕ ਤਰ੍ਹਾਂ ਕਹੀਏ ਵੀ ਸੋਸ਼ਲ ਮੀਡੀਆ ਦੀ ਦੇਣ ਆ, ਕਿਉਂਕਿ ਸੋਸ਼ਲ ਮੀਡੀਆ ਦੇ ਵਿੱਚ ਇੱਕ ਪਾਸੇ ਫਾਇਦਾ ਵੀ ਹੋ ਰਿਹਾ ਵੀ ਅੱਗੇ ਵੇਟ ਕਰੀਦਾ ਸੀ ਵੀ ਕਦੋਂ ਅਖਬਾਰਾਂ ਦੇ ਵਿੱਚ ਕੋਈ ਖਬਰ ਛਪਦੀ ਸੀਗੀ ਤੇ ਦੂਸਰੇ ਦਿਨ ਅਸੀਂ ਉਹਨੂੰ ਪੜ੍ਹਦੇ ਸੀ, ਪਰ ਸੋਸ਼ਲ ਮੀਡੀਆ ਇੱਕ ਇਹੋ ਜਿਹੀ ਚੀਜ਼ ਆ ਜਿਹਦੇ ਵਿੱਚ ਉਸੇ ਟਾਈਮ ਔਨ the spot ਕੀ ਹੋ ਰਿਹਾ, ਬੰਦਾ ਲਾਈਵ ਹੋ ਕੇ ਉਸ ਸਿਚੁਏਸ਼ਨ ਨੂੰ, ਉਸ ਗੱਲ ਨੂੰ ਦਿਖਾਉਂਦਾ ਵਾ। ਉਸ ਟਾਈਮ ਪਤਾ ਨਹੀਂ ਲੱਗਦਾ ਵੀ ਇਹ ਗੱਲ ਸਹੀ ਆ ਜਾਂ ਗਲਤ ਆ, ਪਰ ਉਸ ਟਾਈਮ ਉਸ ਗੱਲ ਨੂੰ ਦਿਖਾਇਆ ਜਾਂਦਾ ਹੈ। ਸੇਮ ਦੂਜੇ ਦੋ ਵਿਆਹਾਂ ਦੀ ਤੁਸੀਂ ਜੇ ਗੱਲ ਕਰ ਰਹੇ ਹੋ, ਇਹ ਵੀ ਸਾਨੂੰ ਇੱਕ ਤਰ੍ਹਾਂ ਨਾਲ ਸੋਸ਼ਲ ਮੀਡੀਆ ਦੀ ਦੇਣ ਆ। ਅੱਗੇ ਜੇ ਕੋਈ ਆਦਮੀ ਜਾਂ ਔਰਤ ਵੀ ਪਹਿਲੀ ਘਰ ਵਾਲੀ ਦੇ ਹੁੰਦਿਆਂ ਹੁੰਦਿਆਂ ਦੂਜਾ ਵਿਆਹ ਕਰਾ ਕੇ ਆਉਂਦਾ ਸੀ, ਤਾਂ ਉਹਦਾ ਸਮਾਜ ਤਾਂ ਪਰਿਵਾਰ ਸਮਾਜ ਦੋਨੋਂ ਵੀ ਉਹਨੂੰ ਐਕਸੈਪਟ ਨਹੀਂ ਸੀ ਕਰਦੇ ਹੁੰਦੇ, ਕਿਉਂਕਿ ਇਹ ਬਿਲਕੁਲ ਜਿਹੜੀ ਸਮਾਜ ਦੀ ਜੋ ਸ਼ੁਰੂ ਤੋਂ ਇੱਕ ਰੀਤ ਚੱਲਦੀ ਆ ਰਹੀ ਆ, ਜੋ ਸਾਡੇ ਬਜ਼ੁਰਗਾਂ ਨੇ ਕੁਛ ਵੀ ਰੀਤ ਚਲਾਈ ਆ, ਉਹਦਾ ਕੋਈ ਨਾ ਕੋਈ ਕਾਰਨ ਸੀ। ਪਰ ਅੱਜ ਕੱਲ੍ਹ ਸੋਸ਼ਲ ਮੀਡੀਆ ਉੱਪਰ ਤੁਸੀਂ ਦੇਖ ਸਕਦੇ ਹੋ ਵੀ ਕਿੰਨੀਆਂ ਜ਼ਿਆਦਾ ਵੀਡੀਓ ਵਾਇਰਲ ਹੋ ਰਹੀਆਂ ਆ, ਜਿਹਦੇ ਵਿੱਚ ਮੋਸਟਲੀ ਆਪਾਂ ਦੇਖਣ ਨੂੰ ਆਈਦਾ ਵੀ ਇੱਕ ਬੰਦਾ ਤੇ ਉਹਦੀਆਂ ਦੋ ਦੋ ਘਰ ਵਾਲੀਆਂ ਹੁੰਦੀਆਂ ਨੇ ਨਾ।
ਬਿਲਕੁਲ।
ਐਗਜ਼ਾਮਪਲ ਦੇ ਤੌਰ ਤੇ ਤੁਸੀਂ ਦੇਖ ਸਕਦੇ ਹੋ ਵੀ ਜਿਹੜਾ ਬਿਗ ਬੌਸ ਦੇ ਵਿੱਚ ਅਰਮਾਨ ਮਲਿਕ ਤੇ ਉਹ ਆਪਣੀ ਵਾਈਫ ਦੇ ਨਾਲ ਬਿਗ ਬੌਸ ਦੇ ਵਿੱਚ ਦਿਖਾਇਆ, ਜਦ ਕਿ ਅੱਗੇ ਬਿਗ ਬੌਸ ਦੇ ਵਿੱਚ ਦੇਖ ਲਓ ਕਿੰਨੇ ਸ਼ੋਅ ਹੋ ਕੇ ਹਟੇ ਆ, ਵੀ ਉਹਦੇ ਵਿੱਚ ਕੋਈ ਨਾ ਕੋਈ ਇੱਕ ਸੈਲੀਬ੍ਰਿਟੀ ਆਉਂਦਾ ਹੁੰਦਾ ਸੀ ਜਿਹਦੇ ਵਿੱਚ ਕੋਈ ਖਾਸੀਅਤ ਹੁੰਦੀ ਸੀ, ਤਾਂ ਉਹ ਖਾਸੀਅਤ ਨੂੰ ਲੈ ਕੇ ਹੀ ਉਹਨੂੰ ਬਿਗ ਬੌਸ ਦੇ ਵਿੱਚ ਲਿਆ ਜਾਂਦਾ ਸੀ।
ਅਰਮਾਨ ਮਲਿਕ।
ਪਰ ਅੱਜ ਦੇ ਸਮੇਂ ਦੀ ਦੇਖੋ ਵੀ ਉਹ ਅਰਮਾਨ ਮਲਿਕ ਦੀ ਕੀ ਖਾਸੀਅਤ ਆ, ਉਹ ਕੀ ਦਿਖਾ ਰਿਹਾ ਲੋਕਾਂ ਨੂੰ ਵੀ ਦੇਖੋ ਮੈਂ ਦੋ ਵਿਆਹ ਕੀਤੇ ਨੇ, ਤੁਸੀਂ ਵੀ ਦੋ ਵਿਆਹ ਕਰਕੇ ਵੀ ਆਪਣੀਆਂ ਘਰ ਵਾਲੀਆਂ ਨੂੰ ਕਿੱਦਾਂ ਤੁਸੀਂ ਐਡਜਸਟ ਕਰ ਸਕਦੇ ਹੋ, ਪਹਿਲੀ ਨੂੰ ਕਿੱਦਾਂ ਖੁਸ਼ ਰੱਖ ਸਕਦੇ ਹੋ, ਦੂਜੀ ਨੂੰ ਕਿੱਦਾਂ ਖੁਸ਼ ਰੱਖ ਸਕਦੇ ਹੋ। ਤੇ ਉਹਦੇ ਵਿੱਚ ਤੁਸੀਂ ਦੇਖੋ ਵੀ ਉਹ ਦੋਨੋਂ ਜਾਣੀਆਂ ਉਹ ਵੀ ਬੜੀ ਜਿਹੜੇ ਐਕਸੈਪਟ ਕਰ ਰਹੇ ਇੱਕ ਦੂਜੇ ਨੂੰ, ਹਾਂ ਵੀ ਕੋਈ ਉਹਨਾਂ ਦੇ ਵਿੱਚ ਕੋਈ
ਐਕਸੈਪਟ ਕਰਦੀਆਂ ਉਹਨਾਂ ਚੀਜ਼ਾਂ ਨੂੰ, ਇੱਕ ਦੂਜੇ ਨੂੰ ਐਕਸੈਪਟ ਕਰਦੀਆਂ। ਜਦੋਂ ਮੈਂ ਜਿਵੇਂ ਕਿਹਾ ਨਾ ਕਿ ਹਰ ਚੀਜ਼ ਦਾ ਇੱਕ ਹੁਣ ਤੁਸੀਂ ਇਹ ਦੇਖ ਲਓ ਕਿ ਆਪਾਂ ਜਦੋਂ ਤੋਂ ਅਰਮਾਨ ਮਲਿਕ ਹੁਣੀ ਬਿਗ ਬੌਸ ਦੇ ਵਿੱਚ ਗਏ ਨੇ, ਉਸ ਤੋਂ ਪਹਿਲਾਂ ਤਾਂ ਉਹੀ ਸੀ ਕਿ ਅਰਮਾਨ ਮਲਿਕ ਨੇ ਦੋ ਦੋ ਜੀ ਵਿਆਹ ਕਰਵਾਏ ਹੋਏ ਨੇ, ਉਹੀ ਫੇਮਸ ਸੀ ਹਨਾ। ਜਦੋਂ ਬਿਗ ਬੌਸ ਦੇ ਵਿੱਚ ਗਏ ਨੇ, ਬਹੁਤ ਸਾਰੇ ਅਜਿਹੇ ਤੁਹਾਨੂੰ ਇਨਫਲੂਐਂਸਰ ਮਿਲ ਜਾਣਗੇ ਜਿਨ੍ਹਾਂ ਨੇ ਦੋ ਦੋ ਵਿਆਹ ਕਰਵਾਏ ਨੇ। ਹੁਣ ਉਹ ਵੀ ਆਉਣ ਲੱਗ ਗਏ ਨੇ ਖੁੱਲ੍ਹ ਕੇ, ਜੀ ਅਸੀਂ ਵੀ ਦੋ ਵਿਆਹ ਕਰਵਾਏ ਨੇ, ਕਿ ਭਾਈ ਖਰੇ ਅਸੀਂ ਵੀ ਸਟਾਰ ਬਣ ਜਾਵਾਂਗੇ, ਅਸੀਂ ਬਿਗ ਬੌਸ 'ਤੇ ਚੱਲ ਜਾਵਾਂਗੇ। ਲੱਗਦਾ ਹੈ ਕਿ ਇਸ ਚੀਜ਼ ਨੂੰ ਵਧਾਵਾ ਜਿਹੜਾ ਹੈ ਮਿਲਣਾ ਸ਼ੁਰੂ ਹੋ ਗਿਆ ਹੈ। ਹੁਣ ਦੋ ਵਿਆਹ ਬੜੇ ਆਮ ਦਿਖਣ ਲੱਗ ਗਏ ਨੇ, ਜਿਵੇਂ ਕੋਈ ਇਸ ਦਾ ਨੁਕਸਾਨ ਨਹੀਂ ਹੈ, ਕੁਝ ਨਹੀਂ ਹੈ।
ਹਾਂ ਬਿਲਕੁਲ, ਕਿਉਂਕਿ ਉਹ ਦੋ ਵਿਆਹ ਕਰਨ ਵਾਲਾ ਪਹਿਲਾਂ ਸਿਰਫ ਇੱਕ ਉਹ ਆਪਣੀਆਂ YouTube videos ਦੇ ਕਰਕੇ, ਇੱਕ ਬਲੌਗਰ ਦੇ ਕਰਕੇ ਫੇਮਸ ਸੀ, ਪਰ ਬਿਗ ਬੌਸ ਨੇ ਉਹਨੂੰ ਇੱਕ ਸੁਪਰਸਟਾਰ ਬਣਾ ਦਿੱਤਾ ਤੇ ਲੋਕਾਂ ਨੂੰ ਲੱਗ ਰਿਹਾ ਵੀ ਅਸੀਂ ਵੀ ਇੱਦਾਂ ਕਈ ਵਿੱਚ ਹੈਗੇ ਆ ਜਿਨ੍ਹਾਂ ਦੇ ਦੋ ਦੋ ਵਿਆਹ ਕਰਾਏ ਨੇ, ਪਰ ਉਹ ਸ਼ੋਅ ਆਫ ਜਿੱਦਾਂ ਸ਼ੋਅ ਨਹੀਂ ਹੋ ਰਹੇ ਸਾਰਿਆਂ ਵਿੱਚ।
ਹਾਂ, ਪਰ ਉਹਨਾਂ ਨੂੰ ਦੇਖ ਕੇ ਹੁਣ ਉਹ ਵੀ ਸ਼ੋਅ ਕਰਨ ਲੱਗ ਗਏ ਨੇ।
ਹਾਂ, ਹੁਣ ਉਹਨਾਂ ਨੂੰ ਦੇਖ ਕੇ ਉਹ ਸ਼ੋਅ ਕਰ ਰਹੇ ਨੇ ਵੀ ਜੇ ਉਹ ਪਾਇਲ ਮਲਿਕ, ਅਰਮਾਨ ਮਲਿਕ ਨੂੰ ਜਿਹੜਾ ਸੰਸਾਰ, ਜਿਹੜਾ ਸਮਾਜ ਹੈ, ਐਕਸੈਪਟ ਕਰ ਰਿਹਾ ਤੇ ਸਾਨੂੰ ਵੀ ਕਰੂਗਾ।
ਐਕਸੈਪਟ ਕਰ ਰਿਹਾ ਤੇ ਸਾਨੂੰ ਵੀ ਤੇ ਅਸੀਂ ਵੀ ਮੋਟੇ ਪੈਸੇ ਕਮਾਵਾਂਗੇ, ਅਸੀਂ ਵੀ ਵਾਇਰਲ ਹੋਵਾਂਗੇ, ਅਸੀਂ ਬਿਗ ਬੌਸ 'ਚ ਜਾਵਾਂਗੇ, ਸਟਾਰ ਬਣਾਂਗੇ, ਅਜਿਹੀ ਫੀਲਿੰਗ ਦੋ ਵਿਆਹਾਂ ਵਾਲੇ ਚੱਕਣ ਲੱਗ ਗਏ ਨੇ।
ਬਿਲਕੁਲ ਬਿਲਕੁਲ। ਇਹਦੇ ਵਿੱਚ ਆਪਾਂ ਜੇ ਕਿਤੇ ਆਪਾਂ ਗੱਲ ਕਰੀਏ ਤਾਂ ਜਿਹੜਾ ਆਪਣਾ ਸਮਾਜ ਆ, ਹਮੇਸ਼ਾ ਤੋਂ ਪੁਰਸ਼ ਪ੍ਰਧਾਨ ਸੋਚ ਸਮਾਜ ਰਿਹਾ। ਪਹਿਲਾਂ ਦੀ ਗੱਲ ਕਰੀਏ ਜਾਂ ਹੁਣ ਦੀ ਗੱਲ ਕਰੀਏ, ਅੱਜ ਦੇ ਟਾਈਮ ਵਿੱਚ ਵੀ ਪੁਰਸ਼ ਪ੍ਰਧਾਨ ਸੋਚ ਸਮਾਜ ਚੱਲ ਰਿਹਾ। ਤਾਂ ਹੀ ਤਾਂ ਜਿਹੜਾ ਇੱਕ ਬੰਦਾ ਆ, ਉਹ ਦੋ ਵਿਆਹ ਕਰ ਰਿਹਾ। ਵੀ ਤੁਸੀਂ ਕਿਤੇ ਨਹੀਂ ਦੇਖਿਆ ਹੋਣਾ ਵੀ ਇੱਕ ਲੇਡੀਜ਼ ਨੇ ਕਿਸੇ ਨੇ ਦੋ ਬੰਦੇ ਰੱਖੇ ਹੋਣ। ਇੱਕ ਲੇਡੀ ਘਰ ਦੇ ਵਿੱਚ ਰਹਿ ਰਹੀ ਆ ਜਾਂ ਬਾਹਰ ਵਰਕਿੰਗ ਵੂਮਨ ਆ, ਜੇ ਉਹ ਬਾਹਰ ਜਾ ਰਹੀ ਆ, ਕਿਸੇ ਦੇ ਨਾਲ, ਕਿਸੇ ਦੇ ਹਸਬੰਡ ਦੇ ਨਾਲ, ਕਿਸੇ ਦੇ ਭਰਾ ਦੇ ਨਾਲ, ਕਿਸੇ ਆਪਣੇ ਦੋਸਤ ਦੇ ਨਾਲ ਜੇ ਹੱਸ ਕੇ ਵੀ ਗੱਲ ਕਰਦੀ ਆ ਤਾਂ ਉਹਦਾ ਹਸਬੰਡ ਉਸ ਚੀਜ਼ ਨੂੰ ਐਕਸੈਪਟ ਨਹੀਂ ਕਰਦਾ। ਤੇਰੀ ਜੁਰਤ ਕਿੱਦਾਂ ਪਈ, ਤੂੰ ਉਹਦੇ ਨਾਲ ਕਿਵੇਂ ਹੱਸ ਰਹੀ ਸੀ, ਤੂੰ ਕਿਵੇਂ ਗੱਲ ਕਰ ਰਹੀ ਸੀ? ਪਰ ਜਿਹੜੀਆਂ ਔਰਤਾਂ ਆ, ਔਰਤਾਂ ਨੂੰ ਕੋਈ ਫਰਕ ਹੀ ਨਹੀਂ ਪੈ ਰਿਹਾ ਵੀ ਉਹ ਇੱਕ ਵਿਆਹ ਕਰਵਾਇਆ ਹੋਇਆ। ਤੁਸੀਂ ਜੇ ਆਪਾਂ ਦੇਖੀਏ, ਉਹ ਦੋਨੋਂ ਜਣੀਆਂ ਕਿਵੇਂ ਰਲ ਕੇ ਰਹਿ ਰਹੀਆਂ, ਉਹਨਾਂ ਨੂੰ ਇਦਾਂ ਅਸੀਂ ਵਧੀਆ ਵਧੀਆ ਕੱਪੜੇ ਪਾ ਰਹੀਆਂ, ਵਧੀਆ ਮੌਲਾਂ 'ਚ ਅਸੀਂ ਸ਼ਾਪਿੰਗ ਕਰ ਰਹੀਆਂ ਆ। ਅਸੀਂ ਜਿਹੜਾ ਆਪਣਾ ਆਪ ਇੱਕ ਔਰਤ ਨੇ, ਇੱਕ ਔਰਤ ਨੂੰ ਨਾਰੀ ਸ਼ਕਤੀ ਜਿਹਨੂੰ ਬਹੁਤ ਹੀ ਜ਼ਿਆਦਾ ਆਪਾਂ ਸਟਰੋਂਗ ਆ, ਇੱਕ ਜਨਮ ਤੋਂ ਹੀ ਇੱਕ ਜਿਹੜੀ ਨਾ ਬੱਚੀ ਜਾਂ ਔਰਤ ਜਨਮ ਤੋਂ ਹੀ ਸਟਰੋਂਗ ਆ। ਤੁਸੀਂ ਦੇਖੋ, ਇੱਕ ਜਿਹੜਾ ਜਦੋਂ 8 ਮਹੀਨੇ ਦਾ ਬੱਚਾ ਡਿਲੀਵਰ ਹੋ ਜਵੇ ਜਾਂ 9 ਮਹੀਨੇ ਦਾ ਬੱਚਾ ਡਿਲੀਵਰ ਹੋ ਜਵੇ, ਜੇ ਉਹ ਲੜਕਾ ਨਾ, ਉਹਦੇ ਲਈ ਬਚਣਾ ਬਹੁਤ ਮੁਸ਼ਕਿਲ ਹੋ ਜਾਂਦਾ। ਬਹੁਤ ਰੇਅਰ ਹੁੰਦਾ ਕੇਸ ਦੇ ਵਿੱਚ, ਕਿਉਂਕਿ ਅਸੀਂ ਗਰਾਊਂਡ ਲੈਵਲ ਤੇ ਕੰਮ ਕਰਦੇ ਹਾਂ, ਪ੍ਰੈਗਨੈਂਟ ਦੀ ਕੇਅਰ ਕਰਦੇ ਹਾਂ, ਨਰਸਿੰਗ ਦੀ ਕੇਅਰ ਕਰਦੇ ਹਾਂ। ਅਸੀਂ ਦੇਖੀਦਾ ਵੀ ਇੱਕ ਜਿਹੜਾ ਲੜਕਾ ਹੈ ਨਾ, ਜੇ ਉਹ 9 ਮੰਥ, 8 ਮੰਥ ਚ ਡਿਲੀਵਰ ਹੁੰਦਾ ਤਾਂ ਉਹਦੇ ਬਚਣ ਦੇ ਚਾਂਸ ਬਹੁਤ ਘੱਟ ਹੁੰਦੇ ਆ। ਉਹਦੇ ਦੂਸਰੇ ਪਾਸੇ ਦੇਖੀਏ, ਜੇ ਕੋਈ ਲੜਕੀ 7ਵੇਂ ਮਹੀਨੇ 'ਚ ਵੀ ਡਿਲੀਵਰ ਹੋ ਜਾਂਦੀ ਆ ਨਾ, ਤੇ ਉਹ ਮਸ਼ੀਨਾਂ 'ਚ ਰਹਿ ਕੇ ਇੰਨਾ ਵਧੀਆ ਸਰਵਾਈਵ ਕਰਦੀ ਕਿ ਉਹ ਬੜੀ ਵਧੀਆ ਕੁਛ ਹੀ ਟਾਈਮ ਦੇ ਵਿੱਚ ਆਪਣੇ ਆਪ ਨੂੰ ਕਵਰ ਅਪ ਕਰ ਲੈਂਦੀ ਆ।
ਮਤਲਬ ਇੱਥੇ ਗੱਲ ਇਹ ਆ ਨਾ ਕਿ ਰੱਬ ਨੇ ਜੇ ਸਹਿਨਸ਼ੀਲਤਾ ਦਿੱਤੀ ਆ ਕਿਸੇ ਨੂੰ ਤਾਂ ਸਭ ਤੋਂ ਜ਼ਿਆਦਾ ਔਰਤ ਨੂੰ ਦਿੱਤੀ ਆ, ਸਹਿਣ ਦੀ ਸ਼ਕਤੀ ਦਿੱਤੀ ਆ ਔਰਤ ਨੂੰ। ਤੇ ਲੱਗਦਾ ਹੈ ਕਿ ਔਰਤ ਆਪਣੇ ਸਹਿਨਸ਼ੀਲਤਾ ਨੂੰ, ਸਹਿਨ ਸ਼ਕਤੀ ਨੂੰ ਜਿਹੜਾ ਹੈ ਉਹ ਗਲਤ ਇਸਤੇਮਾਲ ਕਰ ਰਹੀ ਹੈ। ਇੱਕ ਔਰਤ ਜਿਹੜੀ ਹੈ, ਭਾਵੇਂ ਉਹ ਜਦੋਂ ਉਹਦਾ ਘਰ ਵਾਲਾ ਦੂਜਾ ਵਿਆਹ ਕਰਾ ਕੇ ਆਉਂਦਾ ਹੈ, ਉਹ ਰੋਂਦੀ ਹੋਏਗੀ, ਕੁਰਲਾਉਂਦੀ ਹੋਏਗੀ, ਪਰ ਉਹ ਸਵੇਰੇ ਉੱਠ ਕੇ ਉਸ ਚੀਜ਼ ਨੂੰ ਐਕਸੈਪਟ ਕਰ ਲੈਂਦੀ ਹੈ, ਆਪਣੀ ਮਜਬੂਰੀ ਦੱਸ ਕੇ ਕਿ ਭਾਈ ਮੈਨੂੰ ਇਹਦੇ ਨਾਲ ਰਹਿਣਾ ਹੀ ਪੈਣਾ, ਜੇ ਮੈਂ ਨਹੀਂ ਰਹੀ ਤੇ ਮੈਨੂੰ ਰੋਟੀ ਕੌਣ ਦਊਗਾ, ਮੈਂ ਕਿੱਥੇ ਰਹੂੰਗੀ, ਮੈਂ ਡਿਵੋਰਸ ਕਰਾ ਕੇ ਕਿੱਥੇ ਜਾਊਂਗੀ। ਲੱਗਦਾ ਹੈ ਕਿ ਉਹ ਜਿਹਨੂੰ ਸਭ ਤੋਂ ਜ਼ਿਆਦਾ ਸਹਿਣ ਦੀ ਪਾਵਰ ਸੀ, ਉਹੀ ਉਸਨੇ ਹੀ ਜਿਹੜਾ ਹੈ ਉਸ ਚੀਜ਼ ਨੂੰ ਐਕਸੈਪਟ ਕਰਨਾ ਸ਼ੁਰੂ ਕਰ ਦਿੱਤਾ ਹੈ।
ਬਿਲਕੁਲ। ਦੇਖੋ, ਇੱਕ ਕਹਿੰਦੇ ਹੁੰਦੇ, ਮੈਂ ਹੁਣੀ ਤੁਹਾਨੂੰ ਔਰਤ ਦੀ ਸ਼ਕਤੀ ਦੀ ਗੱਲ ਕੀਤੀ ਆ ਵੀ ਇੱਕ 9 ਮਹੀਨੇ ਕੋਖ 'ਚ ਰੱਖ ਕੇ ਇੱਕ ਬੱਚੇ ਨੂੰ ਜਨਮ ਦੇਣਾ, ਕਹਿੰਦੇ ਵੀ ਔਰਤ ਦਾ ਦੂਸਰਾ ਜਨਮ ਹੁੰਦਾ। ਤੇ ਸਾਡੇ ਵਿੱਚ ਇੰਨੀ ਸ਼ਕਤੀ ਆ, ਅਸੀਂ ਇੱਕ ਜਿਹੜਾ ਔਰਤ ਜਦੋਂ ਬੱਚਾ ਜੰਮਦੀ ਨਾ, ਲੇਬਰ ਪੇਨ ਜਿਹੜੀ ਹੁੰਦੀ, ਕਹਿੰਦੇ ਆ ਸਰੀਰ ਦੀਆਂ ਆਪਣੀਆਂ ਜਿੰਨੀਆਂ ਹੱਡੀਆਂ ਆ, ਉਹ ਸਾਰੀਆਂ ਹੱਡੀਆਂ ਇੱਕੋ ਵਾਰ 'ਚ ਟੁੱਟ ਜਾਣ, ਇੰਨੀ ਉਹ ਇੱਕ ਤਕਲੀਫ ਬਰਦਾਸ਼ਤ ਕਰਕੇ ਇੱਕ ਬੱਚੇ ਨੂੰ ਜਨਮ ਦਿੰਦੀ ਆ। ਜਿਸ ਔਰਤ ਦੇ ਅੰਦਰ ਇੰਨੀ ਜ਼ਿਆਦਾ ਪਾਵਰ ਹੈ ਤੇ ਉਹ ਜਦੋਂ ਉਹਦਾ ਘਰ ਵਾਲਾ ਵਿਆਹ ਕਰਾ ਕੇ ਘਰੇ ਆ ਜਾਂਦਾ ਤੇ ਉਹ ਰੋਣਾ ਕੁਰਲਾਉਣਾ ਜਾਂ ਉਹਨੂੰ ਕਹਿਣਾ ਵੀ ਹਾਂ ਵੀ ਹੁਣ ਇਹਨੇ ਤਾਂ ਜੋ ਇੱਕ ਉਹਦਾ ਸੌਖਾ ਜਿਹਾ ਜਵਾਬ ਹੁੰਦਾ, ਜੋ ਰੱਬ ਨੂੰ ਮਨਜ਼ੂਰ ਸੀ, ਇਹੀ ਮੇਰੇ ਕਰਮਾਂ 'ਚ ਲਿਖਿਆ ਹੋਇਆ ਸੀ। ਪਰ ਨਹੀਂ, ਕਰਮ ਬਣਾਉਣੇ ਕਰਨੇ ਉਹ ਸਾਡੇ ਹੱਥ ਵੱਸ ਵੀ ਹੈਗੇ ਆ। ਇੱਕ ਪਾਸੇ ਇਹਦੇ ਵਿੱਚ ਤਾਂ ਆਪਾਂ ਕਹੀਏ ਕਿ ਸਾਨੂੰ ਜਿਹੜੀ ਇੱਕ ਲੜਕੀ ਨੂੰ ਨਾ ਸ਼ੁਰੂ ਤੋਂ ਉਹਦੇ ਪੇਕੇ ਪਰਿਵਾਰ ਵੱਲੋਂ ਵੀ ਉਹਨੂੰ ਇੱਕ ਇਹ ਸੋਚ ਦਿੱਤੀ ਜਾਂਦੀ ਆ ਵੀ ਪੁੱਤ ਤੇਰਾ ਅਸੀਂ ਵਿਆਹ ਕਰਨਾ ਆ, ਔਰਤਾਂ ਦੇ ਵਿੱਚ ਸਹਿਣ ਸ਼ਕਤੀ ਹੋਣੀ ਚਾਹੀਦੀ ਆ, ਨਹੀਂ ਇਹ ਤੇਰਾ ਛੋਟਾ ਭਰਾ ਆ, ਇਹ ਤੇਰਾ ਵੱਡਾ ਭਰਾ ਜੇ ਤੈਨੂੰ ਕੁਛ ਕਹਿ ਤਾ ਕੋਈ ਗੱਲ ਨਹੀਂ, ਤੂੰ ਆਪਣੇ ਸਹੁਰੇ ਘਰ ਜਾਣਾ ਆ, ਵੀ ਸਹੁਰੇ ਘਰ ਜਾ ਕੇ ਵੀ ਬੜੀਆਂ ਦਿਨ ਤੈਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਊਗਾ। ਉਹਨੂੰ ਸ਼ੁਰੂ ਤੋਂ ਇਦਾਂ ਦੀ ਮਤਲਬ ਉਹਦੇ ਮਾਈਂਡ ਦੇ ਵਿੱਚ ਇਦਾਂ ਦਾ ਪ੍ਰੈਸ਼ਰ ਬਣਾਇਆ ਹੁੰਦਾ, ਉਹਨੂੰ ਇਦਾਂ ਹੁੰਦਾ ਵੀ ਵਿਆਹ ਹੋ ਗਿਆ, ਸਹੁਰਾ ਪਰਿਵਾਰ ਤੇ ਮੇਰਾ ਘਰ ਵਾਲਾ ਹੀ ਮੇਰਾ ਸਾਰਾ ਕੁਛ ਆ, ਜੇ ਇਹ ਮੈਨੂੰ ਛੱਡ ਦਿੰਦਾ ਜਾਂ ਇਹ ਮੈਨੂੰ ਤਲਾਕ ਦੇ ਦਿੰਦਾ ਤਾਂ ਮੇਰੀ ਦੁਨੀਆ ਇਸ ਤੋਂ ਬਾਅਦ ਜਿਹੜੀ ਆ ਉਹ ਖਤਮ ਆ।
ਉਹੀ ਤਾਂ ਗੱਲ ਹੈ ਨਾ ਕਿ ਇੱਕ ਬੰਦਾ, ਜਿੰਨੇ ਵੀ ਤੁਸੀਂ ਇਨਫਲੂਐਂਸਰ ਦੇਖੋਗੇ ਨਾ, ਜਿੰਨਿਆਂ ਨੇ ਇਸ ਵੇਲੇ ਵਿਆਹ ਕਰਵਾਏ ਹੋਏ ਨੇ, ਦੋ ਦੋ ਘਰ ਵਾਲੀਆਂ ਰੱਖੀਆਂ ਹੋਈਆਂ ਨੇ, ਤੁਸੀਂ ਕਿਤੇ ਵੀ ਲੱਭ ਕੇ ਵੇਖ ਲਓ, ਤੁਹਾਨੂੰ ਅਜਿਹੀ ਕੋਈ ਲੇਡੀ ਨਹੀਂ ਮਿਲੇਗੀ ਜਿਹਨੇ ਦੋ ਬੰਦੇ ਰੱਖੇ ਹੋਣਗੇ, ਹਨਾ। ਅਰਮਾਨ ਮਲਿਕ ਹੁਣੀ ਦੱਸਦੇ ਆ ਜੀ ਅਸੀਂ ਇੱਕੋ ਹੀ ਬੈੱਡ ਤੇ ਤਿੰਨੋਂ ਜਾਣੇ ਸੌਂਦੇ ਆ। ਕਿ ਕੋਈ ਜਿਹੜੀ ਲੇਡੀ ਆ ਉਹ ਕਹਿੰਦੀ ਆ ਵੀ ਨਹੀਂ ਅਸੀਂ ਦੋ ਬੰਦਿਆਂ ਦੇ ਨਾਲ ਮੈਂ ਸੌਂਦੀ ਆ ਜਾਂ ਅਸੀਂ ਇੱਕ ਬੈੱਡ ਤੇ ਸੌਂਦੇ ਆ? ਬੰਦਿਆਂ ਨੇ ਕਦੀ ਵੀ ਇੱਕ ਔਰਤ ਨੇ ਦੋ ਬੰਦੇ ਨਹੀਂ ਰੱਖੇ, ਬੰਦਿਆਂ ਨੇ ਦੋ ਔਰਤਾਂ ਰੱਖੀਆਂ ਨੇ। ਤੇ ਇਸ ਦੇ ਪਿੱਛੇ ਕਸੂਰ ਫਿਰ ਬੰਦਿਆਂ ਦਾ ਥੋੜੀ ਹੈ, ਉਹ ਤਾਂ ਜਿਹੜੀਆਂ ਰਹਿੰਦੀਆਂ ਨੇ ਗਲਤੀ ਤਾਂ ਉਹਨਾਂ ਦੀ ਹੈ।
ਬਿਲਕੁਲ, ਔਰਤਾਂ ਦਾ ਇਹਦੇ ਵਿੱਚ ਸਰਾਸਰ ਔਰਤਾਂ ਦਾ ਕਸੂਰ ਆ। ਸ਼ੁਰੂ ਤੋਂ ਜਦੋਂ ਤੋਂ ਆਪਾਂ ਸਮਝਦੇ ਆਏ ਆ, ਦੁਨੀਆਦਾਰੀ ਜਿੰਨੀ ਕੁ ਸਮਝੀਏ, ਕਹਿੰਦੇ ਸੀ ਔਰਤ ਦਾ ਇੱਕ ਜਵਾਬ ਹੁੰਦਾ ਸੀ, ਮੈਂ ਸਾਰਾ ਕੁਝ ਬਰਦਾਸ਼ਤ ਕਰ ਸਕਦੀ ਹਾਂ, ਮੈਂ ਕੁੱਟ ਵੀ ਖਾ ਲੂੰਗੀ, ਮੈਂ ਗਰੀਬੀ ਵੀ ਝੱਲ ਲੂੰਗੀ, ਮੈਂ ਸਾਰਾ ਕੁਝ ਦੇਖ ਲੂੰਗੀ, ਪਰ ਮੈਂ ਆਪਣੇ ਜਿਹੜੇ ਆਪਣੇ ਹਸਬੰਡ ਨੂੰ ਜਾਂ ਆਪਣੇ ਪਤੀ ਨੂੰ ਮੈਂ ਕਿਸੇ ਨਾਲ ਵੰਡ ਨਹੀਂ ਸਕਦੀ। ਤੇ ਉਹ ਅੱਜ ਉਹ ਕਿੱਦਾਂ ਉਹ ਕਰ ਰਹੇ ਨੇ, ਇਹਦੇ ਵਿੱਚ ਆਪਾਂ ਕਵਾਂਗੇ ਸਰਾਸਰ ਗਲਤੀ ਜਿਹੜੀ ਔਰਤਾਂ ਦੀ ਆ। ਇੱਕ ਤਾਂ ਇੱਕ ਪਾਸੇ ਕਹੀਏ ਵੀ ਦੋ ਪਹਿਲੂ ਨੇ ਹਰ ਇੱਕ ਚੀਜ਼ ਦੇ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਇੱਕ ਔਰਤਾਂ ਉਹ ਨੇ ਜਿਹੜੀਆਂ ਕਹਿੰਦੀਆਂ ਵੀ ਸਾਨੂੰ ਸਿਰਫ ਪੈਸਾ ਚਾਹੀਦਾ, ਸਾਨੂੰ ਐਸ਼ ਚਾਹੀਦੀ ਆ, ਸਾਨੂੰ ਘੁੰਮਣਾ ਫਿਰਨਾ, ਫੇਮਸ ਹੋਣਾ, ਇਹ ਚਾਹੀਦਾ। ਦੂਜੇ ਪਾਸੇ ਉਹਨਾਂ ਦੀ ਇਹ ਸੋਚ ਆ ਵੀ ਹਾਂ, ਉਹ ਡਰ ਜਾਂਦੀਆਂ ਵੀ ਹੁਣ ਮੇਰਾ ਕੀ ਬਣੂਗਾ, ਇਹ ਮੈਨੂੰ ਛੱਡ ਦਊਗਾ, ਇਹ ਮੇਰਾ ਇਹ ਸਾਰਾ ਕੁਛ ਆ, ਜਾਂ ਉਹ ਕਿਤੇ ਨਾ ਕਿਤੇ ਆਪਣੇ ਬੱਚਿਆਂ ਨੂੰ ਲੈ ਕੇ ਕਰ ਲੈਂਦੀਆਂ। ਪਰ ਇੱਕ ਔਰਤ ਕਹਿੰਦੇ ਆ ਇੱਕ ਬੰਦੇ ਦੀ ਡੈਥ ਤੋਂ ਬਾਅਦ ਇੱਕ ਔਰਤ ਆਪਣੇ ਦੋ ਬੱਚਿਆਂ ਨੂੰ ਬੜੇ ਆਰਾਮ ਦੇ ਨਾਲ ਦੁਨੀਆਦਾਰੀ ਦੇਖ ਕੇ ਬੱਚਿਆਂ ਨੂੰ ਆਪਣੇ ਦਾ ਪਰਵਰਿਸ਼ ਕਰ ਸਕਦੀ ਆ। ਉਹਨਾਂ ਨੂੰ ਤੁਸੀਂ ਕਾਫੀ ਦੇਖੇ ਵੀ ਹੋਣੇ ਆ ਵੀ ਇਕੱਲੀ ਸਿੰਗਲ ਮਦਰ ਜਿਹੜੀ ਆ ਵੀ ਉਹ ਬੜੇ ਵਧੀਆ ਤਰੀਕੇ ਦੇ ਨਾਲ ਆਪਣੇ ਬੱਚਿਆਂ ਦਾ ਵਧੀਆ ਪਾਲਣ ਪੋਸ਼ਣ ਕਰਦੀ ਆ, ਵਧੀਆ ਸਕੂਲਾਂ 'ਚ ਪੜ੍ਹਾਉਂਦੀ ਆ, ਪੈਰਾਂ ਦਾ ਸਟੈਂਡ ਕਰਦੀ ਆ। ਆਪਣੇ ਗੁਰਾਂ 'ਚ ਤੁਸੀਂ ਦੇਖ ਲਓ ਸਿੰਗਲ ਮਦਰ ਬਹੁਤ ਹੈਗੀਆਂ ਇਦਾਂ ਦੀਆਂ। ਪਰ ਦੂਜੇ ਪਾਸੇ ਜਿਹੜਾ ਇੱਕ ਜੈਂਟਸ ਆ, ਉਹ ਘਰ ਵਾਲੀ ਮੁੱਕੇ ਨੂੰ ਹਾਲੇ 2-3 ਮਹੀਨੇ ਵੀ ਨਹੀਂ ਹੋਏ ਹੁੰਦੇ, ਉਹ ਕਹਿੰਦਾ ਇਹ ਸਮਾਜ ਵੀ ਕਹਿਣ ਲੱਗ ਪੈਂਦਾ ਇਹ ਵਿਚਾਰੇ ਦੀ ਰੋਟੀ ਦਾ ਔਖਾ ਹੋ ਗਿਆ, ਹੁਣ ਇਹ ਵਿਚਾਰਾ ਕਿਵੇਂ ਕਰੂਗਾ। ਜੇ ਇਹੀ ਇੱਕ ਔਰਤ ਕਰ ਲਵੇ ਤਾਂ ਕਹਿੰਦੇ ਲੈ ਇਹਨੂੰ ਆਪਣੀ ਇੱਜ਼ਤ ਮਾਨ ਦਾ ਕੋਈ ਪਰਵਾਹ
ਮੈਂ ਉਹੀ ਦੱਸਦੀ, ਤੁਸੀਂ ਉਹਨੇ ਕਿਹਾ ਨਾ, ਮੈਂ ਕੱਲ ਪਰਸੋਂ ਅਸੀਂ ਹਲੇ ਇੱਕ ਖਬਰ ਕੀਤੀ ਜਿਹਦੇ ਵਿੱਚ ਇੱਕ 80 ਸਾਲ ਦਾ ਬਜ਼ੁਰਗ ਸੀ ਤੇ 25 ਸਾਲ ਦੀ ਕੁੜੀ ਦਾ ਆਪਸ 'ਚ ਵਿਆਹ ਕਰਵਾਇਆ ਗਿਆ ਸਮਾਜ ਦੇ ਵੱਲੋਂ। ਤੇ ਪੁੱਛਿਆ ਗਿਆ ਵੀ ਕੀ ਰੀਜ਼ਨ ਹੈ ਇੰਨੀ ਛੋਟੀ ਕੁੜੀ ਨਾਲ ਤੁਸੀਂ ਵਿਆਹ ਕਰਵਾ ਰਹੇ ਹੋ? ਕਹਿੰਦੇ ਵੀ ਬਜ਼ੁਰਗ ਦੀ ਰੋਟੀ ਪਾਣੀ ਦਾ ਬੜਾ ਔਖਾ ਹੋ ਰਿਹਾ ਸੀਗਾ, ਤਾਂ ਉਹਨੂੰ ਮਜਬੂਰੀ 'ਚ ਵਿਆਹ ਕਰਵਾਉਣਾ ਪਿਆ। ਅਸੀਂ ਬਹੁਤ ਸਾਰੀ ਚੀਜ਼ਾਂ ਨੂੰ, ਗਲਤ ਚੀਜ਼ਾਂ ਨੂੰ ਅਸੀਂ ਮਜਬੂਰੀ ਦਾ ਨਾਮ ਦੇ ਕੇ ਉਹਨੂੰ ਜਸਟੀਫਾਈ ਕਰ ਦਿੰਦੇ ਹਾਂ।
ਬਿਲਕੁਲ, ਇਹ ਸਿਰਫ ਆਪਣੀਆਂ ਜਿਹੜੀਆਂ ਗਲਤੀਆਂ ਨੇ, ਜੋ ਸਮਾਜ ਨੇ ਜੋ ਬਣਾਈਆਂ ਸੀ ਨੀਤੀਆਂ, ਅਸੀਂ ਉਹਨਾਂ ਸਾਰੀਆਂ ਨੀਤੀਆਂ ਨੂੰ ਪਿੱਛੇ ਕਰਦੇ ਹੋਏ ਹਰ ਇੱਕ ਚੀਜ਼ ਨੂੰ ਮਜਬੂਰੀ ਦਾ ਪਰਦਾ ਪਾ ਰਹੇ ਹਾਂ।
ਔਰ ਸਭ ਤੋਂ ਵੱਡੀ ਗੱਲ ਕਿ ਅਸੀਂ ਇੱਕ ਟਾਈਮ ਸੀ ਕਿ ਜਦੋਂ ਡਿਵੋਰਸ ਨੂੰ ਐਕਸੈਪਟ ਨਹੀਂ ਕੀਤਾ ਜਾ ਰਿਹਾ ਸੀ, ਹਨਾ? ਪਰ ਹੁਣ ਡਿਵੋਰਸ ਨੂੰ, ਚਲੋ ਇਹ ਚੰਗੀ ਗੱਲ ਵੀ ਹੈ ਕਿ ਡਿਵੋਰਸ ਨੂੰ ਐਕਸੈਪਟ ਕੀਤਾ ਜਾ ਰਿਹਾ ਹੈ, ਪਰ ਇਸ ਦਾ ਨੰਬਰ ਨਹੀਂ ਵਧਣੇ ਚਾਹੀਦੇ। ਹੁਣ ਤਾਂ ਡਿਵੋਰਸ ਡਾਂਸ ਹੋਣ ਲੱਗ ਗਏ ਨੇ, ਡਿਵੋਰਸ ਪਾਰਟੀ ਹੋਣ ਲੱਗ ਗਈ ਹੈ ਕਿ ਕੋਈ ਡਿਵੋਰਸ ਕਰਾ ਕੇ ਆਇਆ ਤੇ ਉਹ ਪਾਰਟੀ ਕਰ ਰਿਹਾ। ਅੱਜ ਇੱਕ ਵੀਡੀਓ ਆਈ, ਇੱਕ ਲੜਕੀ ਦਾ ਡਿਵੋਰਸ ਹੋਇਆ ਫਾਈਨਲ ਤੇ ਉਹ ਜੀ ਪਾਰਟੀ ਕਰ ਰਹੀ ਹੈ ਆਪਣੇ ਦੋਸਤਾਂ ਨੂੰ ਬੁਲਾ ਕੇ, ਆਪਣੇ ਘਰ ਦੇ ਵਿੱਚ ਉਸਨੇ ਗ੍ਰੈਂਡ ਪਾਰਟੀ ਰੱਖੀ ਹੈ। ਸੋ ਇਹ ਚੀਜ਼ਾਂ ਜਿਹੜੀਆਂ ਜਿੰਨੀਆਂ ਵੀ ਗਲਤ ਚੀਜ਼ਾਂ ਨੇ, ਉਹਨੂੰ ਲੱਗਦਾ ਹੈ ਕਿ ਸੋਸ਼ਲ ਮੀਡੀਆ ਬਹੁਤ ਜ਼ਿਆਦਾ ਵਧਾ ਰਿਹਾ ਹੈ। ਔਰ ਸਭ ਤੋਂ ਵੱਡੀ ਗਲਤੀ ਸੋਸ਼ਲ ਮੀਡੀਆ ਜਿਹੜੇ ਵਧਾ ਰਹੇ ਨੇ, ਅਸੀਂ ਉਹਨਾਂ ਨੂੰ ਲਾਈਕ, ਫੋਲੋ, ਸ਼ੇਅਰ ਕਰਦੇ ਹਾਂ, ਉਹ ਚੀਜ਼ਾਂ ਵੀ ਤਾਂ ਗਲਤ ਨੇ।
ਬਿਲਕੁਲ, ਤੁਸੀਂ ਅੱਜ ਵੀ ਹੁਣ ਵੀ ਦੇਖ ਲਓ, ਆਪਾਂ ਜੇ WhatsApp ਗਰੁੱਪਾਂ ਦੇ ਵਿੱਚ ਵੀ ਐਂ ਹੁੰਦਾ ਵੀ ਕੋਈ ਕਿਸੇ ਨੇ ਜੇ ਕੋਈ ਚੰਗੀ ਚੀਜ਼ ਪਾਈ ਹੋਊਗੀ, ਉਹਨੂੰ ਸ਼ੇਅਰ ਨਹੀਂ ਕਰਨਾ।
ਕਿਸੇ ਨੇ ਸ਼ੇਅਰ ਨਹੀਂ ਕਰਨਾ।
ਕੋਈ ਇਦਾਂ ਦੀ ਮਤਲਬ ਬਚਕਾਨੀ ਹਰਕਤ ਹੋਊਗੀ ਜਾਂ ਕੋਈ ਬੇਕਾਰ ਚੀਜ਼ ਹੋਊਗੀ, ਉਹਨੂੰ ਤੁਸੀਂ ਦੇਖਿਓ ਅੰਤਾਂ ਦੇ ਸ਼ੇਅਰ ਹੋਏ ਹੁੰਦੇ ਨੇ।
ਉਹੀ ਮੈਂ ਦੱਸ ਰਹੀ ਹਾਂ, ਜਿੱਥੇ ਆਪਾਂ ਬਹਿ ਕੇ ਗੱਲ ਕਰ ਰਹੇ ਹਾਂ ਨਾ ਕਿ ਦੋ ਵਿਆਹ ਗਲਤ ਆ, ਇਹਨੂੰ ਲੋਕਾਂ ਨੇ ਸ਼ੇਅਰ ਨਹੀਂ ਕਰਨਾ। ਜਿੱਥੇ ਆਪਾਂ ਇਹ ਗੱਲ ਕਰਦੇ ਹੋਈਏ ਨਾ ਕਿ ਦੇਖੋ ਫਲਾਣੇ ਬੰਦੇ ਨੇ ਦੋ ਵਿਆਹ ਕਰਾਏ, ਉਹਨਾਂ ਦੀ ਵਹੁਟੀਆਂ ਦੀ ਤਸਵੀਰ ਦੇਖੋ, ਉਹਦਾ ਫਟਾਫਟ ਲੋਕਾਂ ਨੇ ਦੇਖਣਾ ਵੀ ਹੈ ਤੇ ਸ਼ੇਅਰ ਵੀ ਕਰਨਾ ਹੈ। ਮਤਲਬ ਲੋਕ ਚੰਗੀਆਂ ਚੀਜ਼ਾਂ ਨੂੰ ਦੇਖਣਾ ਪਸੰਦ ਨਹੀਂ ਕਰਦੇ, ਸੁਣਨਾ ਪਸੰਦ ਨਹੀਂ ਕਰਦੇ, ਪਰ ਇਸ ਜਿਹੜੀਆਂ ਚੀਜ਼ਾਂ ਸਮਾਜ ਨੂੰ ਗਲਤ ਇਨਫੋਰਮੇਸ਼ਨ ਦੇ ਰਹੀਆਂ ਨੇ, ਜਿਹੜੀਆਂ ਚੀਜ਼ਾਂ ਸਮਾਜ ਨੂੰ ਖਰਾਬ ਕਰ ਰਹੀਆਂ ਨੇ, ਉਹਨਾਂ ਨੂੰ ਰੋਕਣਾ ਵੀ ਤੇ ਸਾਡੀ ਜ਼ਿੰਮੇਵਾਰੀ ਹੈ। ਅਰਮਾਨ ਮਲਿਕ ਨੇ ਵਿਆਹ ਕਰਵਾਇਆ ਦੋ, ਸੋ ਬਿਗ ਬਾਸ ਦੇ ਵਿੱਚ ਪਹੁੰਚਿਆ, ਉਸ ਤੋਂ ਬਾਅਦ ਰੀਲਾਂ ਭਰੀਆਂ ਪਈਆਂ ਨੇ, ਸੋਸ਼ਲ ਮੀਡੀਆ ਭਰਿਆ ਪਿਆ ਕਿ ਦੇਖੋ ਮੇਰੀ ਦੋ ਦੋ ਵਹੁਟੀਆਂ ਨੇ, ਅਸੀਂ ਕਿਵੇਂ ਰਹਿੰਦੇ ਆ, ਕਿਵੇਂ ਸੌਂਦੇ ਆ, ਕਿਵੇਂ ਖਾਂਦੇ ਆ। ਇਹ ਸਾਰੀ ਆਪਣੀ ਕਹਾਣੀ ਨੂੰ ਉਸ ਬਲੌਗ ਦੇ ਵਿੱਚ ਉਹ ਦੱਸਦੇ ਨੇ। ਸੋ ਤੁਸੀਂ ਕਮੈਂਟ ਕਰਕੇ ਦੱਸਣਾ ਹੈ ਕਿ ਇਹ ਚੀਜ਼ਾਂ ਤੁਹਾਨੂੰ ਜਿਹੜੀਆਂ ਜਸਟੀਫਾਈ ਕਰਨ ਵਾਲੀਆਂ ਲੱਗਦੀਆਂ ਨੇ ਜਾਂ ਨਹੀਂ ਲੱਗਦੀਆਂ ਨੇ। ਤੁਹਾਡਾ ਕੀ ਕਹਿਣਾ ਹੈ, ਜ਼ਰੂਰ ਦੱਸਿਓ।